ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਮੈਂ ਭੈਣ ਜੀ ਤੁਹਾਡਾ ਬਹੁਤ ਰਿਣੀ ਹਾਂ। ਤੁਸੀਂ ਆਪਣੀ ਕੌਮ ਦਾ ਦਰਦ ਰੱਖਣ ਵਾਲੇ ਭੈਣਾਂ ਭਰਾਵਾਂ ਨੂੰ ਵਕਤ ਬਾਬਤ ਆਪਣੇ ਮਾਧਿਅਮ ਰਾਹੀਂ ਇਕੱਠੇ ਕਰਕੇ ਬਿਠਾਉਂਦੇ ਵੀ ਹੋ ਔਰ ਪੰਥ ਦੀਆਂ ਸਮੱਸਿਆਵਾਂ ਦਾ ਕੀ ਹੱਲ ਹੈ, ਕਿਵੇਂ ਉਤਪੰਨ ਹੋਈਆਂ, ਕਿਵੇਂ ਕਿਵੇਂ ਇਹਨਾਂ ਦਾ ਹੱਲ ਕੀਤਾ ਜਾ ਸਕਦਾ ਹੈ ਔਰ ਅੱਜ ਦੇ ਸਮੇਂ ਵਿੱਚ ਪੰਥਕ ਸੰਸਥਾਵਾਂ ਦੀ ਪੋਜੀਸ਼ਨ ਕੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਕੀ ਪੋਜੀਸ਼ਨ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੀ ਪੋਜੀਸ਼ਨ ਹੈ, ਇਹਦੇ ਬਾਰੇ ਵੀ ਤੁਸੀਂ ਚਰਚਾ ਕਰਦੇ ਰਹਿੰਦੇ। ਮੈਂ ਇਹ ਜ਼ਿਕਰ ਤਾਂ ਕੀਤਾ ਤਿੰਨੇ ਸੰਸਥਾਵਾਂ ਦਾ ਕਿਉਂਕਿ ਇਹਨਾਂ ਤਿੰਨਾਂ ਸੰਸਥਾਵਾਂ ਨੇ ਨਾਨਕਸ਼ਾਹੀ ਕੈਲੰਡਰ ਨੂੰ ਖਤਮ ਕਰਨ ਦੇ ਵਿੱਚ ਆਪਣੀ ਭੂਮਿਕਾ ਨਿਭਾਈ। ਮੈਂ ਉੱਨੀ ਸੌ ਛਿਆਨਵੇਂ ਦੇ ਵਿੱਚ ਐਕਟਿੰਗ ਪ੍ਰਧਾਨ ਬਣ ਗਿਆ ਸੀ ਐਸਜੀਪੀਸੀ ਦਾ, ਤੇ ਉੱਨੀ ਸੌ ਛਿਆਨਵੇਂ ਵਿੱਚ ਹੀ ਇੱਕ ਕਮੇਟੀ ਬਣ ਗਈ ਸੀ ਜਿਨ੍ਹਾਂ ਨੇ ਅਸੀਂ ਖੋਜ ਕਰਕੇ ਕਿਹਾ ਸੀ ਵੀ ਸਰਦਾਰ ਪਾਲ ਸਿੰਘ ਪੁਰੇਵਾਲ ਦੀਆਂ ਸੇਵਾਵਾਂ ਲੈ ਕੇ ਪੰਥ ਦੀ ਅੱਡਰੀ ਹਸਤੀ ਦਾ ਪ੍ਰਤੀਕ ਇੱਕ ਕੈਲੰਡਰ ਸਥਾਪਿਤ ਕੀਤਾ ਜਾਵੇ। ਉਹ ਦੋ ਸਾਲ ਤੋਂ ਵੱਧ ਸਮਾਂ ਮੀਟਿੰਗਾਂ ਹੁੰਦੀਆਂ ਰਹੀਆਂ ਔਰ ਹਰ ਇੱਕ ਵਿਅਕਤੀ ਦੀ ਜਦੋਂ ਤਸੱਲੀ ਹੋ ਗਈ ਤੇ ਫਿਰ ਮੈਂ ਤੁਹਾਡੀ ਯਾਦ ਲਈ ਦੱਸ ਦਿਆਂ ਤੇ ਨਾਨਕਸ਼ਾਹੀ ਕੈਲੰਡਰ ਵੀ ਤੇ ਨਾਨਕਸ਼ਾਹੀ ਜੰਤਰੀਆਂ ਵੀ ਛਪ ਗਈਆਂ ਸੀ। ਉਹ ਉੱਨੀ ਸੌ ਅਠਾਨਵੇਂ ਦੇ ਹੋਲੇ ਮਹੱਲੇ ਦੇ ਉੱਤੇ ਰਿਲੀਜ਼ ਕੀਤੀਆਂ ਜਾਣੀਆਂ ਸੀ। ਛਪਾ ਕੇ ਉਹ ਅਨੰਦਪੁਰ ਸਾਹਿਬ ਲੈ ਆਂਦੀਆਂ ਗਈਆਂ, ਪਰੰਤੂ ਉਸ ਵੇਲੇ ਦੇ ਤਖਤ ਸਾਹਿਬ ਦੇ ਜਥੇਦਾਰ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਨੇ ਉਹਨਾਂ ਦੇ ਉੱਤੇ ਕੁਝ ਇਤਰਾਜ਼ ਲਾਏ। ਟੌਹੜਾ ਸਾਹਿਬ ਨੇ ਉਸੇ ਵੇਲੇ ਇਹ ਗੱਲ ਕਹਿ ਦਿੱਤੀ ਕਿ ਜਦੋਂ ਤੱਕ ਇਤਰਾਜ਼ ਦੂਰ ਨਹੀਂ ਹੋ ਜਾਂਦੇ ਅਸੀਂ ਇਹ ਕੈਲੰਡਰ ਜਾਰੀ ਨਹੀਂ ਕਰਾਂਗੇ। ਔਰ ਉਹ ਫੇਰ ਤਿੰਨ ਚਾਰ ਸਾਲ ਦਾ ਸਮਾਂ ਲੱਗਾ। ਅਸੀਂ ਉਸ ਵੇਲੇ ਨੜਿਨਵੇਂ ਦੀ ਵਿਸਾਖੀ ਆ ਗਈ, ਬਾਦਲ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਪਣੀ ਧੌਂਸ ਜਤਾ ਕੇ ਜਥੇਦਾਰ ਭਾਈ ਰਣਜੀਤ ਸਿੰਘ ਹੋਰਾਂ ਨੂੰ ਆਪਣੇ ਅਹੁਦੇ ਤੋਂ ਵੱਖ ਕਰ ਦਿੱਤਾ। ਅਸੀਂ ਆਪਣੇ ਅਹੁਦਿਆਂ ਤੋਂ ਰੋਸ ਵਿੱਚ ਅਸਤੀਫੇ ਵੀ ਦਿੱਤੇ, ਪਰੰਤੂ ਸਾਡੇ ਅਸਤੀਫੇ ਪ੍ਰਵਾਨ ਕਰਨ ਦੀ ਬਜਾਏ ਬਹੁ ਸੰਮਤੀ ਦੇ ਨਾਲ ਸਾਡੇ ਸਾਨੂੰ ਹਾਊਸ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਤੇ ਭਾਈ ਰਣਜੀਤ ਸਿੰਘ ਹੋਰਾਂ ਨੂੰ ਬਾਹਰ ਕਰ ਦਿੱਤਾ। ਅਸੀਂ ਲੜਾਈ ਦਾ ਆਪਣਾ ਜਿਹੜਾ ਫਰਜ਼ ਬਣਦਾ ਸੀ ਲੜਨਾ ਸ਼ੁਰੂ ਕਰ ਦਿੱਤਾ। ਮੈਂ ਕੈਨੇਡਾ ਦੇ ਵਿੱਚ ਵੀ ਗਿਆ, ਭਾਈ ਪਾਲ ਸਿੰਘ ਪੁਰੇਵਾਲ ਹੋਰਾਂ ਨਾਲ ਵੀ ਕਾਫੀ ਮੀਟਿੰਗਾਂ ਹੁੰਦੀਆਂ ਰਹੀਆਂ। ਦੋ ਤਿੰਨ ਕੁ ਕ੍ਰਿਟਿਕ ਸਨ ਵੱਡੇ, ਇੱਕ ਨਿਸ਼ਾਨ ਸਿੰਘ ਤੇ ਇੱਕ ਦਿਲਗੀਰ ਸਾਹਿਬ, ਆਪਣੇ ਅਨੁਰਾਗ ਸਿੰਘ। ਦਿਲਗੀਰ ਵੀ ਕਿਤੇ ਕਿਤੇ ਦਮ ਭਰਦਾ ਸੀ। ਇਹ ਫਿਰ ਦੋ ਹਜ਼ਾਰ ਤਿੰਨ ਵਿੱਚ ਜਦੋਂ ਬਾਦਲ ਸਾਹਿਬ ਨਾਲ ਟੌਹੜਾ ਸਾਹਿਬ ਦਾ ਇਸ ਸ਼ਰਤ ਤੇ ਸਮਝੌਤਾ ਹੋਇਆ ਕਿ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਤੋੜਿਆ, ਜਥੇਦਾਰ ਨੇ ਸਿਰਫ ਇੰਨਾ ਕਿਹਾ ਸੀ ਕਿ ਤੁਸੀਂ ਨੜਿਨਵੇਂ ਦੀ ਵਿਸਾਖੀ ਤੱਕ ਸ਼ਾਂਤ ਰਹੋ, ਉਸ ਤੋਂ ਬਾਅਦ ਲੜ ਲਿਓ, ਮੈਂ ਤੁਹਾਨੂੰ ਛਡਾਉਂਦਾ ਨਹੀਂ, ਤੇ ਤੁਸੀਂ ਧੱਕੇ ਨਾਲ ਸਾਰਾ ਕੁਝ ਕਰਕੇ ਜਥੇਦਾਰਾਂ ਦੀ ਪਦਵੀ ਦਾ ਵੀ ਅਪਮਾਨ ਕੀਤਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਪਦਵੀ ਦਾ ਵੀ ਅਪਮਾਨ ਕੀਤਾ ਤੇ ਹਾਊਸ ਦਾ ਅਪਮਾਨ ਵੀ ਕੀਤਾ।
ਇਹ ਗੱਲ ਚਲਦੀ ਚਲਦੀ ਪੰਜ ਸਾਲ ਫਿਰ ਰਿੜਕ ਹੁੰਦੀ ਰਹੀ। ਦੋ ਹਜ਼ਾਰ ਤਿੰਨ ਵਿੱਚ ਕਿਉਂਕਿ ਸਮਝੌਤਾ ਹੋਇਆ ਸੀ ਤੇ ਸਮਝੌਤੇ ਤੋਂ ਪਹਿਲਾਂ ਬਡੂੰਗਰ ਸਾਹਿਬ ਪ੍ਰਧਾਨ ਬਣਾ ਦਿੱਤੇ ਗਏ। ਬਡੂੰਗਰ ਸਾਹਿਬ ਮੇਰੇ ਨਾਲ ਅਕਸਰ ਚਰਚਾ ਕਰਦੇ ਵੀ ਕੀ ਕੀਤਾ ਜਾਣਾ ਚਾਹੀਦਾ। ਮੈਂ ਉਹਨਾਂ ਨੂੰ ਹਮੇਸ਼ਾ ਹੀ ਗੱਲ ਇਹ ਆਖਦਾ ਸੀ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਕੋਈ ਵੀ ਦਸਤਾਵੇਜ਼ ਜਦੋਂ ਤੱਕ ਕੌਮ ਦੀ ਆਮ ਰਾਏ ਨਹੀਂ ਬਣ ਜਾਂਦੀ, ਨਾ ਉਹਨੂੰ ਰਿਲੀਜ਼ ਕੀਤਾ ਜਾਣਾ ਚਾਹੀਦਾ, ਨਾ ਉਹਨੂੰ ਰੱਦ ਕੀਤਾ ਜਾਣਾ ਚਾਹੀਦਾ। ਚਲੋ ਦੋ ਹਜ਼ਾਰ ਤਿੰਨ ਵਿੱਚ ਅਸੀਂ ਕੁਝ ਯਤਨ ਕੀਤੇ ਤੇ ਬਡੂੰਗਰ ਸਾਹਿਬ ਦੇ ਰਾਹੀਂ ਤੀਹ ਮਾਰਚ ਦੋ ਹਜ਼ਾਰ ਦਸ ਨੂੰ ਇਹ ਕੈਲੰਡਰ ਜਿਹੜਾ ਸੀ ਮੂਲ ਨਾਨਕਸ਼ਾਹੀ ਕੈਲੰਡਰ ਲਾਗੂ ਕਰ ਦਿੱਤਾ, ਨਾ ਦੋ ਹਜ਼ਾਰ ਤਿੰਨ ਨੂੰ ਲਾਗੂ ਕਰ ਦਿੱਤਾ। ਇਹ ਕੈਲੰਡਰ ਦੀ ਜਿਹੜੀ ਜਾਰੀ ਕਰਨ ਦੀ ਸੇਵਾ ਸੀ ਉਹ ਉਸ ਵੇਲੇ ਦੇ ਤਖਤ ਦੇ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ, ਅਕਾਲੀ ਦਲ ਦੇ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਜੀ ਨੇ ਦਮਦਮਾ ਸਾਹਿਬ ਦੀ ਸਟੇਜ ਤੇ ਨਿਭਾਈ ਔਰ ਇਹ ਸਾਰੇ ਜੰਤਰੀਆਂ ਤੇ ਕੈਲੰਡਰ ਸੰਗਤ ਵਿੱਚ ਵੰਡ ਦਿੱਤੇ ਗਏ। ਸਾਰੇ ਸਮਾਗਮ ਇਹਦੇ ਅਨੁਸਾਰ ਹੋਣੇ ਸ਼ੁਰੂ ਹੋ ਗਏ। ਦੇਸ਼ ਵਿਦੇਸ਼ ਦੀਆਂ ਸਰਕਾਰਾਂ ਨੇ ਇਸ ਦੀਆਂ ਤਰੀਕਾਂ ਨੂੰ ਮੰਨ ਲਿਆ। ਜੋ ਉਹ ਕਹਿ ਜੋ ਸ਼੍ਰੋਮਣੀ ਕਮੇਟੀ ਕਹਿੰਦੀ ਸੀ ਉਹਦੇ ਅਨੁਸਾਰ ਹੀ ਉਹਨਾਂ ਨੇ ਸਾਰੀਆਂ ਛੁੱਟੀਆਂ ਤੇ ਸਾਰਾ ਕੁਝ ਇੰਟਰਨੈਸ਼ਨਲ ਪੱਧਰ ਤੇ ਕਰ ਦਿੱਤਾ। ਪਰੰਤੂ ਬਦਕਿਸਮਤੀ ਦਾ ਦੌਰ ਉਦੋਂ ਸ਼ੁਰੂ ਹੋਇਆ ਜਦੋਂ ਦੋ ਹਜ਼ਾਰ ਸੱਤ ਵਿੱਚ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ ਪ੍ਰਧਾਨ ਬਣ। ਉਹਨੂੰ ਅੱਜ ਤੱਕ ਵੀ ਇਹ ਸਮਝ ਨਹੀਂ ਆਈ ਵੀ ਪੰਥ ਵੱਡਾ ਹੁੰਦਾ, ਕੋਈ ਸੰਪਰਦਾ ਵੱਡੀ ਨਹੀਂ ਹੁੰਦੀ। ਉਹ ਸੰਪਰਦਾਈ ਲੋਕਾਂ ਦੇ ਮਗਰ ਲੱਗ ਗਿਆ। ਸੰਪਰਦਾਈ ਲੋਕਾਂ ਨੇ ਉਹਨੂੰ ਵੋਟਾਂ ਦਾ ਲਾਲਚ ਦਿਖਾਇਆ ਵੀ ਤੂੰ ਅਗਰ ਨਾਨਕਸ਼ਾਹੀ ਕੈਲੰਡਰ ਨੂੰ ਖਤਮ ਕਰਨ ਵਿੱਚ ਸਾਡੀ ਮਦਦ ਕਰੇ, ਅਸੀਂ ਤੈਨੂੰ ਵੋਟਾਂ ਪਾ ਦੇ। ਇਹ ਦੋ ਹਜ਼ਾਰ ਦਸ ਦਾ ਦਿਨ ਸੀ, ਪ੍ਰਧਾਨ ਅਵਤਾਰ ਸਿੰਘ ਮੱਕੜ ਬਣ ਗਏ। ਮੈਂ ਤੁਹਾਡੀ ਯਾਦਗਾਰ ਲਈ ਦੱਸ ਦੇਣਾ ਚਾਹੁੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਇੱਕ ਦੋ ਮੈਂਬਰੀ ਕਮੇਟੀ ਬਣਾਤੀ ਕੈਲੰਡਰ ਦੀ ਪੜਚੋਲ ਲਈ, ਜਿਹਦੇ ਵਿੱਚ ਦਮਦਮੀ ਟਕਸਾਲ ਦੇ ਮੁਖੀ ਭਾਈ ਹਰਨਾਮ ਸਿੰਘ ਧੁੰਮਾ ਤੇ ਸ਼੍ਰੋਮਣੀ ਕਮੇਟੀ ਦੇ ਉਸ ਵੇਲੇ ਦੇ ਪ੍ਰਧਾਨ ਭਾਈ ਅਵਤਾਰ ਸਿੰਘ ਮੱਕੜ ਜੀ ਨੂੰ ਦੋ ਮੈਂਬਰੀ ਕਮੇਟੀ ਬਣਾ ਕੇ ਇਸ ਮਸਲੇ ਦਾ ਹੱਲ ਕਰਨ ਲਈ ਕਿਹਾ। ਮੀਟਿੰਗ ਜਿਸ ਦਿਨ ਸੀਗੀ ਉਸ ਤੋਂ ਦੋ ਦਿਨ ਪਹਿਲਾਂ ਅਕਾਲੀ ਦਲ ਦੇ ਵੱਡੇ ਲੀਡਰਾਂ ਨੇ ਇਕੱਲੇ ਇਕੱਲੇ ਅੰਤਰਿਮ ਕਮੇਟੀ ਮੈਂਬਰ ਨੂੰ ਫੋਨ ਕਰਕੇ ਕਿਹਾ ਕਿ ਇਸ ਕੈਲੰਡਰ ਨੂੰ ਖਤਮ ਕਰਨਾ ਹੈ, ਤੁਸੀਂ ਆਪਣਾ ਯੋਗਦਾਨ ਪਾਓ। ਕੁਦਰਤੀ ਜਦੋਂ ਮੀਟਿੰਗ ਵਾਲੇ ਦਿਨ ਅਸੀਂ ਆਉਣਾ ਸੀ ਤੇ ਮੈਂ ਕਿਸੇ ਦਾ ਫੋਨ ਨਹੀਂ ਚੱਕਿਆ। ਮੈਨੂੰ ਸੁਖਬੀਰ ਦਾ ਫੋਨ ਵੀ ਆਇਆ, ਚੀਮੇ ਦਾ ਫੋਨ ਵੀ ਆਇਆ। ਮੈਂ ਕਹਿੰਦਾ ਮੈਂ ਤਾਂ ਜਾਂ ਵਿਰੋਧ ਕਰਾਂਗਾ ਜਾਂ ਅਸਤੀਫਾ ਦੇ ਦਿਆਂ। ਪੰਜੋਲੀ ਸਾਹਿਬ ਦਾ ਮੈਨੂੰ ਫੋਨ ਆ ਗਿਆ, ਮੈਨੂੰ ਕਹਿੰਦੇ ਕਿਵੇਂ ਆ? ਮੈਂ ਕਿਹਾ ਜੀ ਠੀਕ ਹੈ। ਕਹਿੰਦੇ ਚੱਲ ਪਿਆ? ਮੈਂ ਕਿਹਾ ਨਹੀਂ ਚੱਲੇ ਜੀ। ਕਹਿੰਦੇ ਮੈਂ ਵੀ ਆਉਣ ਲੱਗਾ, ਇਕੱਠੇ ਚੱਲਦੇ ਹਾਂ। ਉਹ ਘਰ ਆ ਗਏ ਸਾਡੇ, ਪ੍ਰਸ਼ਾਦਾ ਇਕੱਠਿਆਂ ਨੇ ਛਕਿਆ ਸੀ। ਅਸੀਂ ਸਲਾਹ ਕਰ ਲਈ ਵੀ ਜੋ ਮਰਜ਼ੀ ਹੋ ਜਾਏ ਵੀ ਅਸੀਂ ਇਸ ਦਸਤਾਵੇਜ਼ ਨੂੰ ਇੱਦਾਂ ਨਹੀਂ ਖਤਮ ਹੋਣ ਦੇਣਾ ਜਿੱਦਾਂ ਭੰਗ ਦੇ ਭਾੜੇ ਸੰਪਰਦਾਈ ਲੋਕ ਕਰਨਾ ਚਾਹੁੰਦੇ।
ਚਲੋ ਮੈਂ ਫੋਨ ਬੰਦ ਕਰ ਦਿੱਤਾ, ਮੈਨੂੰ ਕਿਸੇ ਦਾ ਫੋਨ ਆਈ ਜਾਵੇ ਜਾਈ ਜਾਵੇ, ਮੈਂ ਕਿਸੇ ਦਾ ਫੋਨ ਨਾ ਚੱਕਾਂ। ਮੀਟਿੰਗ ਸ਼ੁਰੂ ਹੋਈ, ਗੁਰੂ ਨਾਨਕ ਨਿਵਾਸ ਵਿੱਚ ਬੈਠੇ ਸਾਂ ਤੇ ਮੱਕੜ ਸਾਹਿਬ ਨੇ ਆ ਕੇ ਮੈਨੂੰ ਪਾਸੇ ਕਰਕੇ ਕਿਹਾ, ਕਹਿੰਦੇ ਕੀ ਪ੍ਰੋਗਰਾਮ ਹੈ? ਮੈਂ ਕਿਹਾ ਜੀ ਕਾਹਦਾ? ਕਹਿੰਦੇ ਸਾਨੂੰ ਤੇ ਬਹੁਤ ਜ਼ਬਰਦਸਤ ਹੁਕਮ ਹੈ ਵੀ ਕੈਲੰਡਰ ਖਤਮ ਕਰਨਾ। ਮੈਂ ਕਿਹਾ ਜੀ ਤੁਸੀਂ ਉਹਨਾਂ ਦਾ ਹੁਕਮ ਮੰਨੋ, ਅਸੀਂ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਮੰਨਾਂਗੇ ਤੇ ਅਸੀਂ ਤੇ ਹਰ ਹਾਲਤ ਦੇ ਵਿੱਚ ਇਹਦਾ ਵਿਰੋਧ ਕਰਾਂਗੇ ਜਾਂ ਅਸਤੀਫਾ ਦੇ ਕੇ ਘਰੀਂ ਬਹਿ ਜਾਵਾਂ। ਚਲੋ ਮੀਟਿੰਗ ਸ਼ੁਰੂ ਹੋਈ, ਹਾਜ਼ਰੀ ਲੱਗੀ, ਮੀਟਿੰਗ ਸ਼ੁਰੂ ਹੋਈ। ਇੱਕ ਬਾਦਲ ਸਾਹਿਬ ਦੇ ਹਲਕੇ ਦਾ ਮੈਂਬਰ ਸੀ ਦਿਆਲ ਸਿੰਘ ਕੋਲਿਆਂ ਵਾਲੇ। ਜਦੋਂ ਮੀਟਿੰਗ ਸ਼ੁਰੂ ਹੋਣ ਲੱਗੀ ਤੇ ਮੈਂ ਉੱਠ ਕੇ ਕਿਹਾ, ਮੈਂ ਕਿਹਾ ਲਿਆਓ ਜੀ ਜਿਹੜੀ ਦੋ ਮੈਂਬਰੀ ਕਮੇਟੀ ਦੀ ਰਿਪੋਰਟ ਆ ਲਿਆਓ, ਉਹਦੇ ਤੇ ਵਿਚਾਰ ਕਰ ਲੈ। ਉਹ ਉੱਠ ਕੇ ਖੜਾ ਹੋ ਗਿਆ, ਮੈਨੂੰ ਕਹਿੰਦਾ ਜੀ ਵਿਚਾਰ ਵਿਚੂਰ ਕਾਹਦੀ ਆ, ਮੈਂ ਜੈਕਾਰਾ ਛੱਡਦਾ, ਤੁਸੀਂ ਪ੍ਰਵਾਨਗੀ ਦੇ ਦਿਓ ਤੇ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਤੇ ਤੁਸੀਂ ਇਹਨੂੰ ਬਸ ਖਤਮ ਕਰ ਦਿਓ। ਮੈਂ ਕਿਹਾ ਵੀ ਇਦਾਂ ਤਾਂ ਨਹੀਂ ਹੋ ਸਕਦਾ, ਤੁਸੀਂ ਇਸ ਰਿਪੋਰਟ ਤੇ ਵਿਚਾਰ ਕਰਨ ਲਈ ਸਾਨੂੰ ਬੁਲਾਇਆ ਤੇ ਅਸੀਂ ਢਾਈ ਢਾਈ ਤਿੰਨ ਤਿੰਨ ਸੌ ਕਿਲੋਮੀਟਰ ਕਰਕੇ ਇਸ ਕਰਕੇ ਨਹੀਂ ਆਏ ਵੀ ਤੁਹਾਡੇ ਜੈਕਾਰਿਆਂ ਦਾ ਜਵਾਬ ਦੇ ਕੇ ਤੁਰ ਜਾਈਏ। ਨਾ ਇਹ ਕੈਲੰਡਰ ਕਿਸੇ ਦੇ ਬੱਚੇ ਦੇ ਵਿਆਹ ਦਾ ਕਾਰਡ ਹੈ ਵੀ ਇਹਨੂੰ ਜਦੋਂ ਮਰਜ਼ੀ ਬਦਲ ਲਓ ਤੇ ਜਦੋਂ ਮਰਜ਼ੀ ਲਾਗੂ ਕਰ ਲਓ, ਵੀ ਤੁਸੀਂ ਮੈਰਿਟ ਦੇ ਉੱਤੇ ਗੱਲ ਕਰੋ। ਮੈਂ ਤਕਰੀਬਨ ਢਾਈ ਘੰਟੇ ਬਹਿਸ ਕੀਤੀ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੰਦਰਾਂ ਮੈਂਬਰਾਂ ਵਿੱਚੋਂ ਅੱਠ ਮੈਂਬਰ ਮੇਰੀ ਗੱਲ ਨਾਲ ਸਹਿਮਤ ਹੋ ਗਏ ਵੀ ਸਾਨੂੰ ਕਾਹਲੀ ਨਾਲ ਫੈਸਲਾ ਨਹੀਂ ਲੈਣਾ ਚਾਹੀਦਾ। ਤੇ ਮੈਂ ਇੱਕੋ ਹੀ ਗੱਲ ਤੇ ਦਲੀਲ ਦੇ ਰਿਹਾ ਸੀ ਵੀ ਜਦੋਂ ਰਿਪੋਰਟ ਹੀ ਨਹੀਂ ਆਈ ਤੇ ਆਪਾਂ ਡਿਸਕਸ ਕੀ ਕਰੀਏ, ਉਹਦੀ ਕੀ ਮੈਰਿਟ ਤੇ ਡੀਮੈਰਿਟ ਹੈ, ਕੀ ਆਪਾਂ ਦੇਖ ਸਕਦੇ ਹਾਂ। ਤੇ ਦੂਜੀ ਗੱਲ ਇਹ ਸੀ ਵੀ ਨਾ ਮੱਕੜ ਸਾਹਿਬ ਕੈਲੰਡਰ ਦੇ ਮਾਹਰ ਨੇ, ਨਾ ਧੁੰਮਾ ਜੀ ਕੈਲੰਡਰ ਦੇ ਮਾਹਰ ਨੇ। ਇਹ ਵਿਦਵਾਨ ਸੱਜਣਾਂ ਦੀ ਰਾਏ ਲੈ ਕੇ ਇਹਦੇ ਵਿੱਚ ਅਗਰ ਕੋਈ ਤਬਦੀਲੀ ਕੀਤੀ ਜਾਣੀ ਕਰ ਲਓ। ਮੈਂ ਰਾਏ ਦਿੱਤੀ ਵੀ ਕੈਲੰਡਰ ਦੇ ਪ੍ਰੋ ਤੇ ਅਗੇਂਸਟ ਜਿੰਨੇ ਵੀ ਸਿੱਖ ਨੇ ਉਹਨਾਂ ਸਾਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਚਿੱਠੀਆਂ ਦੇ ਕੇ ਬੁਲਾਵੇ, ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਲਸ ਬਣ ਕੇ ਬੈਠੇ, ਜਦੋਂ ਕੋਈ ਸਾਂਝਾ ਫੈਸਲਾ ਹੋ ਜਾਏ ਉਹ ਕੌਮ ਨੂੰ ਦੱਸ ਕੇ ਇਹਦੇ ਵਿੱਚ ਜੇ ਕੋਈ ਤਬਦੀਲੀ ਦੀ ਲੋੜ ਹੈ ਕਰ ਲੈਣੀ ਚਾਹੀਦੀ, ਪਰੰਤੂ ਇਦਾਂ ਚੋਰਾਂ ਵਾਂਗਰ ਇਹ ਨਹੀਂ ਕੀਤੀ ਜਾ ਸਕਦੀ। ਇੱਕ ਸੱਜਣ ਵਿੱਚੋਂ ਬੋਲਿਆ ਜਿਹੜਾ ਬਹੁਤ ਆਪਣੇ ਆਪ ਨੂੰ ਬਾਦਲ ਸਾਹਿਬ ਦਾ ਹਮਾਇਤੀ ਕਹਾਉਂਦਾ ਸੀ, ਉਹ ਕਹਿਣ ਲੱਗਾ ਬਈ ਜੀ ਜੇ ਗੁਰਪੁਰਬ ਇਸ ਤਰੀਕ ਨੂੰ ਨਾ ਮਨਾਏ ਉਸ ਤਰੀਕ ਨੂੰ ਮਨਾ ਲਏ ਤੇ ਫੇਰ ਕੀ ਇਤਰਾਜ਼ ਹੈ ਤੁਹਾਨੂੰ? ਮੈਂ ਕਿਹਾ ਸਵਾਲ ਇਹ ਨਹੀਂ ਹੈ, ਸਵਾਲ ਤਾਂ ਇਹ ਹੈ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਦਸਤਾਵੇਜ਼ ਦੋ ਹਜ਼ਾਰ ਤਿੰਨ ਚ ਜਾਰੀ ਹੋਇਆ ਜਿਸ ਨੂੰ ਸਾਰੀ ਦੁਨੀਆ ਨੇ ਮੰਨ ਲਿਆ, ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਦੇ ਪ੍ਰਧਾਨ ਨੇ ਉਹਨੂੰ ਰਿਲੀਜ਼ ਕਰ ਦਿੱਤਾ, ਸਾਰਾ ਪੰਥ ਮੰਨ ਰਿਹਾ, ਉਹਨੂੰ ਆਪਾਂ ਚੰਦ ਵੋਟਾਂ ਦੀ ਖਾਤਰ ਏਦਾਂ ਕਿੱਦਾਂ ਤੋੜ ਸਕਦੇ? ਇਹਨੂੰ ਏਦਾਂ ਨਹੀਂ ਕੀਤਾ ਜਾਣਾ ਚਾਹੀਦਾ। ਜੇ ਤੁਹਾਡੀ ਨਹੀਂ ਮਨਸ਼ਾ ਇਸ ਤਰ੍ਹਾਂ ਬਣਦੀ, ਤੁਸੀਂ ਏਦਾਂ ਕਰੋ, ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਸੱਦ ਲਓ ਤੇ ਜਿਹੜੇ ਪ੍ਰੋ ਨੇ ਉਹਨਾਂ ਨੂੰ ਅਸੀਂ ਸੱਦ ਲੈਂਦੇ ਹਾਂ, ਅਗੇਂਸਟ ਨੂੰ ਤੁਸੀਂ ਸੱਦ ਲਓ, ਦੋਨਾਂ ਨੂੰ ਬਿਠਾ ਦਿੰਦੇ ਹਾਂ, ਜਦੋਂ ਕੰਸੈਂਸਸ ਹੋ ਜਾਵੇ ਤੁਹਾਨੂੰ ਦੱਸ ਦਿਓ ਤੇ ਅਸੀਂ ਉਹਨੂੰ ਖਿੜੇ ਮੱਥੇ ਪ੍ਰਵਾਨ ਕਰ। ਪਰ ਉਹ ਕੋਈ ਵੀ ਇਸ ਗੱਲ ਤੇ ਆਉਣ ਲਈ ਤਿਆਰ ਨਹੀਂ ਸੀ। ਔਰ ਜਿਹੜੇ ਅੱਠ ਮੈਂਬਰ ਮੇਰੇ ਨਾਲ ਸਹਿਮਤ ਸੀ, ਸਹਿਮਤ ਤਾਂ ਸਨ, ਪਰ ਉਹਨਾਂ ਦੀ ਜੁਰਤ ਨਹੀਂ ਸੀ ਵੀ ਬਾਦਲ ਸਾਹਿਬ ਦੇ ਫੈਸਲੇ ਦੇ ਖਿਲਾਫ ਜਾ ਸਕੇ।
ਤੇ ਅਖੀਰ ਨੂੰ ਮੱਕੜ ਸਾਹਿਬ ਨੇ ਉੱਠ ਕੇ ਕਹਿ ਦਿੱਤਾ, ਮੈਨੂੰ ਕਹਿਣ ਲੱਗੇ, ਨਾਲੇ ਮੇਰੇ ਦਾੜ੍ਹੇ ਨੂੰ ਹੱਥ ਲਾਇਆ, ਨਾਲੇ ਮੈਨੂੰ ਕਹਿਣ ਲੱਗੇ, ਭੌਰ ਸਾਹਿਬ ਤੁਹਾਡੇ ਜਿੰਨੀ ਹਿੰਮਤ ਸਾਡੇ ਵਿੱਚ ਹੈ ਨਹੀਂ, ਸਾਨੂੰ ਤਾਂ ਉੱਪਰੋਂ ਹੁਕਮ ਆਇਆ, ਅਸੀਂ ਤਾਂ ਉਹਨੂੰ ਇਨ ਬਿਨ ਲਾਗੂ ਕਰਨਾ, ਬਾਕੀ ਤੁਹਾਡੀ ਮਰਜ਼ੀ। ਤੇ ਮੈਂ ਉਸੇ ਵੇਲੇ ਕਿਹਾ ਵੀ ਮੈਂ ਇਸ ਪਾਪ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ। ਜੇ ਇਸ ਤਰ੍ਹਾਂ ਹੋਣ ਲੱਗ ਪਿਆ ਤੇ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਦਸਤਾਵੇਜ਼ਾਂ ਦਾ ਕੋਈ ਮੁੱਲ ਨਹੀਂ ਰਹਿ ਜਾਏਗਾ, ਅਕਾਲ ਤਖਤ ਸਾਹਿਬ ਦੀ ਕ੍ਰੈਡੀਬਿਲਿਟੀ ਖਤਮ ਹੋ ਜਾਏਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕ੍ਰੈਡੀਬਿਲਿਟੀ ਖਤਮ ਹੋ ਜਾਏਗੀ ਔਰ ਤੁਸੀਂ ਇਸ ਸਾਰੇ ਦੇ ਭਾਗੀਦਾਰ ਹੋਵੋਗੇ। ਮੈਂ ਇਸ ਪਾਪ ਵਿੱਚ ਸ਼ਾਮਲ ਨਹੀਂ ਹੋ ਸਕਦਾ। ਮੈਂ ਆਪਣਾ ਵਿਰੋਧੀ ਨੋਟ ਇਹਦੇ ਤੇ ਲਿਖਾ ਕੇ ਦਰਜ ਕਰਾਉਣਾ ਚਾਹੁੰਦਾ। ਮੈਂ ਜਦੋਂ ਵਿਰੋਧੀ ਨੋਟ ਲਿਖਾਇਆ ਤੇ ਮੇਰੇ ਨਾਲ ਦੋ ਸਾਡੇ ਮੈਂਬਰ ਸਾਹਿਬਾਨ ਸਰਦਾਰ ਕਰਨੈਲ ਸਿੰਘ ਪੰਜੋਲੀ ਤੇ ਬੀਬੀ ਰਜਿੰਦਰ ਰਵਿੰਦਰ ਕੌਰ ਰਜਰਾਣਾ ਹਰਿਆਣੇ, ਉਹਨਾਂ ਦੋਨਾਂ ਨੇ ਮੇਰੇ ਦਸਤਖਤਾਂ ਦੇ ਨਾਲ ਦਸਤਖਤ ਕਰ ਦਿੱਤੇ। ਅਸੀਂ ਤਿੰਨ ਮੈਂਬਰ ਵਾਕਆਊਟ ਕਰਕੇ ਕਾਫੀ ਉੱਚਾ ਨੀਵਾਂ ਹੋਏ, ਬਾਹਰ ਆ ਕੇ ਅਸੀਂ ਬੈਠ ਗਏ ਕਿ ਅਸੀਂ ਇਸ ਪਾਪ 'ਚ ਸ਼ਾਮਲ ਨਹੀਂ। ਮੱਕੜ ਸਾਹਿਬ ਨੇ ਫੇਰ ਮੈਨੂੰ ਬਾਹਰ ਆ ਕੇ ਫੇਰ ਫੜ ਲਿਆ। ਮੈਨੂੰ ਕਹਿੰਦੇ ਇੱਕ ਮੇਰੀ ਮਿੰਨਤ ਹੈ। ਮੈਂ ਕਿਹਾ ਦੱਸੋ। ਕਹਿੰਦੇ ਪ੍ਰੈਸ 'ਚ ਨਾ ਜਾਈਂ। ਮੈਂ ਕਿਹਾ ਕਿੰਨਾ ਚਿਰ ਨਾ ਜਾਵਾਂ? ਇਹ ਚੀਜ਼ਾਂ ਇਹ ਬੁੱਕਲ 'ਚ ਵੜ ਕੇ ਗੁੜ ਨਹੀਂ ਭੰਨੇ ਜਾ ਸਕਦੇ। ਤੁਸੀਂ ਬਹੁਤ ਵੱਡਾ ਪਾਪ ਕਮਾ ਰਹੇ ਹੋ। ਦੋ ਮੈਂਬਰੀ ਜਿਹੜੀ ਕਮੇਟੀ ਬਣਾਈ ਉਹਦੀ ਰਿਪੋਰਟ ਹੀ ਨਹੀਂ ਅਜੇ ਤੱਕ ਆਈ ਤੇ ਤੁਸੀਂ ਬਿਨਾਂ ਰਿਪੋਰਟ ਤੋਂ ਇੱਕ ਐਸੇ ਦਸਤਾਵੇਜ਼ ਨੂੰ ਖਤਮ ਕਰਨਾ ਚਾਹੁੰਦੇ ਹੋ ਜਿਹੜਾ ਪੰਥ ਦੀਆਂ ਅੱਡਰੇਪਨ ਦੀਆਂ, ਪੰਥ ਦੀ ਚੜ੍ਹਦੀ ਕਲਾ ਦੀਆਂ ਪ੍ਰਤੀਕ ਹੋਣ ਦਾ ਦਾਅਵਾ ਕਰਦਾ। ਤੇ ਜਿਹੜਾ ਜੇ ਤੁਸੀਂ ਇਸ ਨੂੰ ਅਕਾਲ ਤਖਤ ਦਾ ਸਹਾਰਾ ਲੈ ਕੇ ਕਹੋਗੇ ਵੀ ਇਹਨੂੰ ਖਤਮ ਕਰ ਦਿਓ ਜੀ, ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਤਾਂ ਮੈਂ ਉਹਨਾਂ ਨੂੰ ਇਹ ਵੀ ਸਵਾਲ ਕੀਤਾ ਵੀ ਜਿਹੜਾ ਦੋ ਹਜ਼ਾਰ ਤਿੰਨ ਚ ਜਾਰੀ ਹੋਇਆ ਸੀ ਉਹ ਵੀ ਮੁਸਲਿਮ ਲੀਗ ਨੇ ਨਹੀਂ ਸੀ ਜਾਰੀ ਕੀਤਾ, ਅਕਾਲ ਤਖਤ ਸਾਹਿਬ ਨੇ ਜਾਰੀ ਕੀਤਾ ਸੀ, ਫਿਰ ਉਹਨੂੰ ਕਿਉਂ ਨਹੀਂ ਮੰਨਿਆ? ਉਹ ਕਹਿੰਦੇ ਜੀ ਮੰਨਦੇ ਰਹੇ ਆ। ਮੈਂ ਕਿਹਾ ਜਿਹੜੇ ਬੰਦੇ ਕ੍ਰਿਟਿਕ ਨੇ, ਜਿਨ੍ਹਾਂ ਵਿੱਚ ਬਾਬਾ ਧੁੰਮਾ ਜੀ ਨੇ, ਹੋਰ ਕੁਝ ਸੰਤ ਨੇ ਡੇਰੇਦਾਰ, ਮੈਨੂੰ ਦੱਸੋ ਉਹਨਾਂ ਨੇ ਕਿਹੜੇ ਦਿਨ ਮੰਨਿਆ? ਤੇ ਉਹ ਤਾਂ ਹਰ ਦਿਨ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਇਸ ਦਸਤਾਵੇਜ਼ ਦਾ ਵਿਰੋਧ ਕਰਦੇ ਰਹੇ। ਔਰ ਮੈਂ ਬੜੇ ਦੁੱਖ ਨਾਲ ਕਹਿ ਰਿਹਾ ਕਿ ਵੋਟਾਂ ਦੇ ਲਾਲਚੀਆਂ ਨੇ ਆਪਣੀ ਚੌਧਰ ਚਮਕਾਉਣ ਦੇ ਲਈ ਆਪਣੀਆਂ ਚੰਦ ਵੋਟਾਂ ਦੀ ਖਾਤਰ ਅਕਾਲ ਤਖਤ ਸਾਹਿਬ ਵੀ ਦਾਅ ਤੇ ਲਾ ਦਿੱਤਾ, ਸ਼੍ਰੋਮਣੀ ਕਮੇਟੀ ਵੀ ਦਾਅ ਤੇ ਲਾ ਦਿੱਤੀ ਤੇ ਅਕਾਲੀ ਦਲ ਦਾ ਵੀ ਮਲੀਆ ਮੇਟ ਕਰ ਦਿੱਤਾ। ਅੱਜ ਹਾਲਾਤ ਇਹ ਹੈ, ਫੇਲ ਇੱਕ ਟੱਬਰ ਹੋਇਆ, ਭੁਗਤ ਸਾਰਾ ਪੰਥ ਰਿਹਾ। ਨਾ ਸਿੱਖਾਂ ਕੋਲ ਕੋਈ ਰਾਜਨੀਤਿਕ ਧਿਰ ਆ ਤੇ ਨਾ ਸਿੱਖਾਂ ਦੇ ਧਾਰਮਿਕ ਅਦਾਰੇ ਕਾਰਜਸ਼ੀਲ ਨੇ ਜਿਹੜੇ ਸਿੱਖਾਂ ਦੇ ਦੁੱਖ ਸੁੱਖ ਵਿੱਚ ਸਿੱਖਾਂ ਦੇ ਕੰਡ ਦੇ ਉੱਤੇ ਹੱਥ ਧਰ ਕੇ ਉਹਨਾਂ ਨੂੰ ਦਿਲਾਸੇ ਦਾ ਕੋਈ ਮਾੜਾ ਮੋਟੇ ਚਾਰ ਸ਼ਬਦ ਬੋਲ ਸਕਣ। ਮੈਂ ਇਹਦੇ ਪਿਛੋਕੜ ਵਿੱਚ ਇਹ ਸਾਰੀ ਗੱਲ ਤੁਹਾਨੂੰ ਦੱਸੀ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੀ ਗੱਲ ਨੂੰ ਸਮਝ ਗਏ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।